ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਮੋਢੇ ਤੋਂ ਸਾਸਨ ਜਿਹੜੀ ਚਾਦਰ ਲਈ ਹੋਈ ਸੀ ਲਾਹੀ ਤੇ ਮੱਖਣ ਸ਼ਾਹ ਨੂੰ ਦੱਸਿਆ, ਵੇਖ ਮੱਖਣ ਸ਼ਾਹ, ਤੇਰਾ ਬੇੜਾ ਪਾਰ ਲਾਉਂਦੇ ਹੋਇਆਂ ਜਿਹੜੇ ਤੇਰੇ ਜਹਾਜ਼ ਦੇ ਥੱਲੇ ਕਿੱਲ ਲੱਗਿਆ ਸੀ, ਉਹ ਕਿੱਲ ਸਾਡੇ ਮੋਢੇ ਵਿੱਚ ਖੁੱਭ ਗਿਆ ਤੇ ਜ਼ਖਮ ਹੈ ਜਿਹੜਾ ਅਜੇ ਵੀ ਅੱਧਾ ਪਿਆ, ਅਜੇ ਵੀ ਸਾਡਾ ਜ਼ਖਮ ਹਰਾ ਪਿਆ ਹੈ। ਜਦੋਂ ਸੁਣਿਆ ਮੱਖਣ ਸ਼ਾਹ ਲੁਬਾਣੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਸਾਡੇ ਵੀ ਉਹਨਾਂ ਪਖੰਡੀਆਂ ਦੇ ਵਿੱਚ ਗਿਣਤੀ ਕਰਦਾ ਹੈ। ਸਾਡੇ ਅੱਗੇ ਦੋ ਮੋਹਰਾਂ, ਜਦੋਂ ਬਿਪਤਾ ਦਾ ਸਮਾਂ ਸੀ, ਜਦੋਂ ਬੇੜਾ ਡੁੱਬ ਰਿਹਾ ਸੀ, ਉਦੋਂ ਪੰਜ ਸੌ ਮੋਹਰਾਂ ਚੜਾਉਣ ਬਾਰੇ ਆਖਿਆ ਸੀ, ਪਰ ਅੱਜ ਦੋ ਰੱਖ ਲਏ। ਜਦੋਂ ਸੁਣਿਆ ਤੇ ਸਾਧ ਮੱਖਣ ਸ਼ਾਹ ਲੁਬਾਣਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ।